ਬੀਤੇ ਦਿਨ ਤੁਸੀਂ ਸਭ ਨੇ ਇੱਕ ਵੀਡੀਓ ਦੇਖੀ ਜਿਸ ਦੇ ਵਿੱਚ ਡਾਕਟਰ ਅਜੇ ਗੁਪਤਾ ਅੰਮ੍ਰਿਤਸਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਤੇ ਉਸ ਮੀਟਿੰਗ ਦੇ ਵਿੱਚ ਉੱਠ ਕੇ ਉਹ ਕਹਿੰਦੇ ਨੇ ਆਪਣੇ ਮੰਤਰੀ ਦੇ ਸਾਹਮਣੇ ਕਿ ਮੰਤਰੀ ਸਾਹਿਬ, ਕੋਈ ਬਦਲਾਅ ਨਹੀਂ ਹੋਇਆ, ਸਾਨੂੰ ਸਵਾ ਦੋ ਸਾਲ ਹੋ ਗਏ ਕਹਿੰਦਿਆਂ ਨੂੰ, ਨਸ਼ਾ ਵੀ ਉਸੇ ਤਰ੍ਹਾਂ ਵਿਕ ਰਿਹਾ, ਲੋਕਾਂ ਦੀ ਲੁੱਟ ਵੀ ਉਸੇ ਤਰ੍ਹਾਂ ਹੋ ਰਹੀ ਆ ਤੇ ਕੋਈ ਇੱਥੇ ਬਦਲਾਅ ਨਾਂ ਦੀ ਚੀਜ਼ ਨਹੀਂ ਹੈ। ਤੇ ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ, ਸੁਲੇ ਮੇਰੇ ਨਾਲ ਨੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਸਵਾਗਤ ਆ ਤੁਹਾਡਾ ਅੱਖਰ ਤੇ ਜੀ।
ਸਤਿ ਸ਼੍ਰੀ ਅਕਾਲ ਗਗਨ ਜੀ, ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਸਰੋਤਾਵਾਂ ਨੂੰ ਜਿਹੜੇ ਇਹ ਪ੍ਰੋਗਰਾਮ ਤੁਹਾਡਾ ਦੇਖ ਰਹੇ ਔਰ ਸੁਣ ਰਹੇ ਨੇ।
ਜੀ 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 ਡਾਕਟਰ ਸਾਹਿਬ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਮੈਂ ਉਸ ਦੀ ਤਸਦੀਕ ਚਾਹੁੰਦਾ ਕਿ ਤੁਹਾਡੀ ਹੀ ਵੀਡੀਓ ਆ, ਜੇ ਤੁਹਾਡੀ ਆ ਤਾਂ ਕਦੋਂ ਦੀ ਆ ਉਹ?
ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਇਹ ਵੀਡੀਓ ਸਵੇਰ ਦੀ ਹੈ ਗਗਨ ਜੀ। ਵੀਡੀਓ ਜਿਹੜੀ ਹੈ ਮੈਂ ਖੁਦ ਦੇਖ ਰਿਹਾ, ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ।
ਜੀ।
ਇਹ ਸਾਡੀ ਅੰਮ੍ਰਿਤਸਰ ਦੀ ਲੋਕ ਸਭਾ ਦੀ ਸੀਟ ਹਾਰਨ ਤੋਂ ਬਾਅਦ ਸਾਡੇ ਮੰਤਰੀ ਪੰਜਾਬ ਸਰਕਾਰ ਦੇ ਕੁਲਦੀਪ ਸਿੰਘ ਧਾਲੀਵਾਲ ਜੀ ਨੇ ਇੱਕ ਧੰਨਵਾਦ ਮੀਟਿੰਗ ਬੁਲਾਈ ਸੀ, ਜਿਹਦੇ ਟੀ ਪਾਰਟੀ ਰੱਖੀ ਸੀ।
ਜੀ ਜੀ
ਉਸ ਮੰਚ ਦੇ ਉੱਤੇ ਮੈਂ ਵਲੰਟੀਅਰਸ ਨੂੰ ਜਿੱਥੇ ਸੰਬੋਧਿਤ ਕਰ ਰਿਹਾ ਸੀ, ਉੱਥੇ ਮੈਂ ਪਾਰਟੀ ਨੇ ਤੇ ਹਾਰਨ ਦੇ ਜਿਹੜੇ ਕਾਰਨ ਨੇ ਉਹਨਾਂ ਦਾ ਵੀ, ਇਹ ਤੁਸੀਂ ਦੇਖਿਆ ਹੋਵੇਗਾ ਵੀਡੀਓ 'ਚ, ਮੈਂ ਕਹਿ ਰਿਹਾ ਸੀ ਕਿ ਸਾਨੂੰ ਆਤਮ ਮੰਥਨ ਜਿਹੜਾ ਕਰਨਾ ਚਾਹੀਦਾ ਬਹੁਤ ਸੀਰੀਅਸਲੀ ਕਰਨਾ ਚਾਹੀਦਾ, ਕਿਉਂਕਿ ਆਲਰੇਡੀ ਸਵਾ ਦੋ ਸਾਲ ਹੋ ਚੁੱਕੇ ਆ।
ਜੀ ਜੀ, ਜੀ ਜੀ।
ਸਵਾ ਦੋ ਸਾਲਾਂ 'ਚ ਸਾਡੇ ਜਿਹੜੀ ਸਰਕਾਰ ਹੈ ਉਹਨੇ ਜਿੱਥੇ ਬਹੁਤ ਅੱਛੇ ਕੰਮ ਕੀਤੇ ਆ, ਜਿਵੇਂ ਗਰੰਟੀਆਂ ਪੂਰੀਆਂ ਕੀਤੀਆਂ ਸਾਰੀਆਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੋ ਕਿ ਬੜੇ ਅਣਥੱਕ ਸੀਐਮ ਨੇ ਦਿਨ ਰਾਤ ਲੋਕਾਂ 'ਚ ਵਿਚਰਦੇ ਨੇ, ਲੋਕ ਹਿੱਤਾਂ ਦੇ ਕੰਮ ਜਿਹੜੇ ਲੋਕ ਪੱਖੀ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਕਰਦੇ ਨੇ ਕਿਧਰੇ ਨਾ ਕਿਧਰੇ ਕੋਈ ਨਾ ਕੋਈ ਤੇ ਕਮੀਆਂ ਰਹਿ ਗਈਆਂ, ਜਿਹਦੇ ਕਰਕੇ ਸਾਡੀਆਂ ਲੋਕ ਸਭਾ ਦੀਆਂ ਸੀਟਾਂ ਜਿਹੜੀਆਂ ਤੇਰਾਂ ਤੋਂ ਤਿੰਨ ਆਈਆਂ ਤੋ ਇਹ ਗੱਲਬਾਤ ਕਰਦੇ ਆ ਮੈਂ ਸਾਰੀਆਂ ਗੱਲਾਂ ਕਰ ਰਿਹਾ ਸੀ ਔਰ ਮੈਂ ਕਿਧਰੇ ਨਾ ਕਿਧਰੇ ਆਪਣੇ ਵਲੰਟੀਅਰਸ ਦਾ ਜਿਹੜਾ ਮੋਰੇਲ ਸੀਗਾ ਉਹਨੂੰ ਬੂਸਟ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਕਿਉਂਕਿ ਇਹ ਦੇਖਿਆ ਗਿਆ ਕਿ ਐਡਮਿਨਿਸਟ੍ਰੇਸ਼ਨ ਨੂੰ ਜਿਹੜਾ ਨਾ ਉਹਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਹੈ ਕਿਉਂਕਿ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਉਹਨਾਂ ਨੂੰ ਜਿਹੜੀਆਂ ਪੁਰਾਣੀਆਂ ਆਦਤਾਂ ਪਈਆਂ ਪਹਿਲੀਆਂ ਸਰਕਾਰਾਂ ਵੇਲਿਆਂ ਦੀਆਂ ਉਹੀ ਚੱਲੀ ਜਾ ਰਹੀਆਂ।
ਜੀ, ਜੀ, ਜੀ ਜੀ। ਜੀ ਜੀ। ਜੀ, ਜੀ, ਜੀ
ਸੋ ਉਹਦੇ ਲਈ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਮੈਂ ਆਪਣੇ ਸੀਐਮ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਆਲਰੇਡੀ ਬੜੀ ਮਿਹਨਤ ਕਰ ਰਹੇ ਹੋ। ਮੈਂ ਵੀ ਸਵਾ ਦੋ ਸਾਲ ਆਪਣੀ ਜ਼ਿੰਦਗੀ ਦੇ ਦਿਨ ਰਾਤ ਮਿਹਨਤ ਕੀਤੀ ਹੈ, ਚੌਵੀ ਘੰਟੇ ਆਪਣਾ ਮੋਬਾਈਲ ਖੁੱਲ੍ਹਾ ਰੱਖਿਆ, ਖੁਦ ਮੈਂ ਫੋਨ ਚੱਕਦਾ ਖੁਦ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਦਾ ਮੈਂ ਕਿਧਰੇ ਗਿਆ ਨਹੀਂ, ਮੈਂ ਸਵਾ ਦੋ ਸਾਲ ਅੰਮ੍ਰਿਤਸਰ ਦੇ ਵਿੱਚ ਹੀ ਰਿਹਾ ਔਰ ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਆਪਣੇ ਸੀਐਮ ਸਾਹਿਬ ਨੂੰ ਕਿ ਆਓ ਅਸੀਂ ਜਿਹੜੀ ਮਿਹਨਤ ਹੈ ਉਹਨੂੰ ਹੋਰ ਵਧਾਈਏ।
ਜੀ, ਜੀ ਜੀ। ਜੀ।
ਚੌਵੀਆਂ ਚੋਂ ਜੇ ਅਸੀਂ ਅਠਾਰਾਂ ਘੰਟੇ ਆਲਰੇਡੀ ਕੰਮ ਕਰਦੇ ਹਾਂ, ਆਪਾਂ ਵੀਹ ਬਾਈ ਘੰਟੇ ਕੰਮ ਕਰੀਏ, ਤਾਂ ਜੋ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ, ਜੋ ਜੋ ਪਹਿਲੀਆਂ ਸਰਕਾਰਾਂ ਦਾ ਤਾਣਾ ਬਾਣਾ ਬੁਣਿਆ ਹੈ, ਚਾਹੇ ਉਹ ਨਸ਼ਾ ਹੈ, ਚਾਹੇ ਉਹ ਕਰਪਸ਼ਨ ਹੈ, ਉਹਨੂੰ ਖਤਮ ਕਰਨ ਲਈ ਅਸੀਂ ਜਿਹੜੀ ਆ ਆਪਣੀ ਮਿਹਨਤ ਵਧਾਈਏ।
ਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਇਸ ਗੱਲ ਦੀ ਕਿ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਨਸ਼ਾ ਤੇ ਹੈ ਬਿਲਕੁਲ ਘਟਿਆ ਵੀ ਨਹੀਂ, ਜੇ ਕੋਈ ਇਹ ਆਖੇ ਕਿ ਘਟਿਆ, ਬੰਦ ਗੱਲਾਂ ਬੰਦ ਕਰਨ ਦੀਆਂ ਹੋਈਆਂ ਸੀ ਤਿੰਨ ਮਹੀਨਿਆਂ ਦੇ ਵਿੱਚ। ਤੁਹਾਨੂੰ ਮੁਬਾਰਕਬਾਦ ਆ, ਤੁਸੀਂ ਇਹ ਜੁਰਤ ਵਿਖਾਈ ਆ, ਤੁਸੀਂ ਇਸ ਮਸਲੇ ਤੇ ਬੋਲੇ ਹੋ। ਤੇ ਡਾਕਟਰ ਸਾਹਿਬ, ਦੂਜਾ ਤੁਸੀਂ ਪ੍ਰਸ਼ਾਸਨ ਦੀ ਗੱਲ ਕੀਤੀ ਆ, ਅੰਮ੍ਰਿਤਸਰ ਤੋਂ ਹੀ ਵਿਧਾਇਕ ਨੇ ਕੁੰਵਰ ਵਿਜੇ ਪ੍ਰਤਾਪ ਜੀ, ਤੇ ਉਹਨਾਂ ਨੇ ਵੀ ਇੱਕ ਮੀਟਿੰਗ ਦੇ ਵਿੱਚ ਪਿੱਛੇ ਪਿਛਲੇ ਦਿਨੀ ਇਹ ਗੱਲ ਆਖੀ ਸੀ ਕਿ ਪੁਲਿਸ ਆਫੀਸਰਾਂ ਦਾ ਚਿੱਟਾ ਅੰਮ੍ਰਿਤਸਰ ਦੇ ਵਿੱਚ ਵਿਕਦਾ, ਤੇ ਉਹਨਾਂ ਨੇ ਤੁਹਾਡੀ ਪਾਰਟੀ ਦੇ ਇੱਕ ਬਹੁਤ ਵੱਡੇ ਲੀਡਰ ਦਾ ਨਾਂ ਲਿਆ ਸੀ। ਕੀ ਇਹ ਸੱਚ ਆ ਕਿ ਨਸ਼ਾ ਪੁਲਿਸ ਆਫੀਸਰ ਹੀ ਵਿਕਾਉਂਦੇ ਆ ਅੰਮ੍ਰਿਤਸਰ ਦੇ ਵਿੱਚ?
ਇੱਕ ਦੇਖੋ ਜੀ, ਇੱਕ ਨੈਕਸਸ ਹੈ ਗਗਨ ਜੀ, ਤੁਹਾਨੂੰ ਵੀ ਪਤਾ ਹੈ, ਇਹ ਨੈਕਸਸ ਪਹਿਲੀਆਂ ਪਾਰਟੀਆਂ ਦਾ ਦਿੱਤਾ ਬਣਿਆ ਉਹਨਾਂ ਦੇ ਟਾਈਮ ਦਾ।
ਜੀ।
ਸਾਡੀ ਸਰਕਾਰ ਨੂੰ ਤੇ ਸਵਾ ਦੋ ਸਾਲ ਹੀ ਤੇ ਡੇ ਵਨ ਤੋਂ ਜਿਹੜੀ ਕੋਸ਼ਿਸ਼ ਕਰ ਰਹੇ ਹਾਂ ਇਸ ਨੈਕਸਸ ਨੂੰ ਤੋੜਨ ਲਈ ਜਿਹੜਾ ਉਹ ਪ੍ਰਯਾਸ ਬਹੁਤ ਜ਼ਿਆਦਾ ਵੱਡੇ ਚਾਹੀਦੇ ਆ।
ਜੀ, ਪਰ ਡਾਕਟਰ ਸਾਹਿਬ, ਤੁਸੀਂ ਸਮਝਦੇ ਹੋ ਕਿ ਉਸ ਨੈਕਸਸ ਨੂੰ ਤੋੜਨ ਦੇ ਲਈ ਸਵਾ ਦੋ ਸਾਲ ਦੇ ਵਿੱਚ ਉਸ ਲੈਵਲ ਦੇ ਮਤਲਬ ਜਿਹੜੇ ਕੋਸ਼ਿਸ਼ਾਂ ਨਹੀਂ ਹੋਈਆਂ ਮੁੱਖ ਮੰਤਰੀ ਸਾਹਿਬ ਦੇ ਵੱਲੋਂ?
ਕੋਸ਼ਿਸ਼ਾਂ ਦੇਖੋ ਜੀ, ਕੋਸ਼ਿਸ਼ਾਂ ਤੇ ਹੋਈਆਂ। ਮੁੱਖ ਮੰਤਰੀ ਸਾਹਿਬ, ਮੈਂ ਤਾਂ ਪਹਿਲੇ ਕਹਿ ਰਿਹਾ ਕਿ ਬੜੀ ਕੋਸ਼ਿਸ਼ ਕਰ ਰਹੇ ਨੇ, ਅਸੀਂ ਲੋਕ ਵੀ ਬੜੀ ਕੋਸ਼ਿਸ਼ ਕਰ ਰਹੇ ਹਾਂ, ਪਰ ਨੈਕਸਸ ਇੰਨਾ ਸਟਰੋਂਗ ਹੈ ਕਿ ਇਹਨੂੰ ਤੋੜਨ ਲਈ ਸਾਨੂੰ ਮੈਨੂੰ ਲੱਗਦਾ ਕਿ ਥੋੜਾ ਸਮਾਂ ਹੋਰ ਚਾਹੀਦਾ, ਔਰ ਸਾਨੂੰ ਜਿਹੜੇ ਆਪਣੇ ਪ੍ਰਯਾਸ ਨੇ ਉਹ ਤਗੜੇ ਕਰਨੇ ਪੈਣਗੇ, ਔਰ ਐਡਮਿਨਿਸਟ੍ਰੇਸ਼ਨ ਜਿੱਥੋਂ ਤੱਕ ਪੁਲਿਸ ਦਾ ਤਲਕ ਹੈ ਉਹਦੇ ਉੱਤੇ ਸਰਵੇਲੈਂਸ ਜਿਹੜੀ ਆ ਚੌਵੀ ਆਵਰਸ ਕਰਨੀ ਪਏਗੀ, ਤਾਂ ਜੋ ਇਹ ਜਿਹੜੀ ਸਮਾਜਿਕ ਕੁਰੀਤੀ ਹੈ, ਜਿਹੜੀ ਲਾਹਨਤ ਹੈ ਇੱਕ ਪੰਜਾਬ ਦੇ ਉੱਤੇ, ਉਹਨੂੰ ਖਤਮ ਕੀਤਾ।
ਡਾਕਟਰ ਸਾਹਿਬ, ਇਸ ਨੈਕਸਸ ਦੇ ਵਿੱਚ ਆਉਂਦਾ ਕੌਣ ਕੌਣ ਆ? ਪੁਲਿਸ ਤੋਂ ਇਲਾਵਾ ਹੋਰ ਕੌਣ ਆ ਇਸ ਨੈਕਸਸ ਦੇ ਵਿੱਚ?
ਦੇਖੋ ਜੀ, ਇਹਦੇ ਨੈਕਸਸ ਤੁਹਾਨੂੰ ਪਤਾ ਇੱਕ ਤੇ ਸਪਲਾਈ ਲਾਈਨ ਤੋੜਨੀ ਜ਼ਰੂਰੀ ਹੈ, ਕਿਉਂਕਿ ਮੈਂ ਵੀ ਸਮਝਦਾ ਕਿ ਇਹ ਜਿਹੜਾ ਅੰਮ੍ਰਿਤਸਰ ਹੈ ਇੱਕ ਬਾਰਡਰ ਏਰੀਆ, ਬਾਰਡਰ ਏਰੀਆ ਹੋਣ ਦੇ ਕਰਕੇ ਗਗਨ ਜੀ ਤੁਸੀਂ ਦੇਖਦੇ ਹੋ ਰੋਜ਼ ਹੀ ਉੱਥੋਂ ਪਾਕਿਸਤਾਨ ਤੋਂ ਡਰੋਨਸ ਆਉਂਦੇ ਇੱਧਰ ਡਰੋਨ ਦੇ ਰਾਹੀਂ ਉਹ ਨਸ਼ਾ।
ਜੀ,
ਸੋ ਇੱਥੇ ਹੈ ਥੋੜਾ ਮੁਸ਼ਕਿਲ ਹੈ, ਪਰ ਦੁਨੀਆ ਦੇ ਵਿੱਚ ਕੋਈ ਐਸਾ ਕੰਮ ਹੈ ਮੁਸ਼ਕਿਲ ਨਹੀਂ ਹੈ। ਜੇ ਤੁਹਾਡੀ ਨੀਅਤ ਸਾਫ਼ ਹੈ, ਤੁਹਾਡੀਆਂ ਨੀਤੀਆਂ ਸਾਫ਼ ਨੇ, ਤੇ ਕੋਈ ਵੀ ਕੰਮ ਦੁਨੀਆ ਦਾ ਐਸਾ ਨਹੀਂ ਹੈ ਜਿਹੜਾ ਉਹ ਸੰਪੂਰਨ ਉਹ ਠੀਕ ਨਹੀਂ ਹੋ ਸਕਦਾ। ਸੋ ਅਸੀਂ ਇੱਕ ਦਿਨ ਆਏਗਾ ਜਦੋਂ ਇਸ ਨਸ਼ੇ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ।
ਡਾਕਟਰ ਸਾਹਿਬ, ਤੁਸੀਂ ਇਸ ਤੋਂ ਪਹਿਲਾਂ ਪਬਲਿਕਲੀ ਬੋਲੇ ਹੋ, ਕਿਉਂਕਿ ਕਈ ਵਾਰ ਇਹ ਹੁੰਦਾ, ਅਕਸਰ ਹੀ ਆਪਾਂ ਪੰਜਾਬੀ ਦੇ ਵਿੱਚ ਤਾਂ ਇੱਕ ਗੱਲ ਕਹਿੰਦੇ ਵੀ ਘਰ ਦੀ ਲੜਾਈ ਘਰ ਦੇ ਵਿੱਚ ਬੰਦਾ ਕੋਸ਼ਿਸ਼ ਕਰਦਾ ਕਿ ਘਰ ਦੇ ਵਿੱਚ ਹੀ ਰਹੇ, ਬਾਹਰ ਕਦੋਂ ਜਾਂਦੀ ਆ? ਜਦੋਂ ਹੱਦਾਂ ਪਾਰ ਹੋ ਜਾਂਦੀਆਂ ਨੇ। ਤੁਸੀਂ ਪਬਲਿਕਲੀ ਬੋਲੇ ਹੋਗੇ, ਤੇ ਦੂਜੀ ਗੱਲ, ਇਸ ਤੋਂ ਪਹਿਲਾਂ ਤੁਹਾਡੀ ਗੱਲਬਾਤ ਮੰਤਰੀ ਸਾਹਿਬ ਨਾਲ ਜਾਂ ਮੁੱਖ ਮੰਤਰੀ ਸਾਹਿਬ ਨਾਲ ਪਹਿਲਾਂ ਲਗਾਤਾਰ ਗੱਲ ਹੁੰਦੀ ਰਹੀ ਇਸ ਮਸਲੇ ਤੇ, ਤਾਂ ਉਦੋਂ ਕੀ ਜਵਾਬ ਦਿੰਦੇ ਰਹੇ ਆ ਉਹ?
ਮੈਂ ਗਗਨ ਜੀ ਤੁਹਾਨੂੰ ਪਹਿਲੇ ਵੀ ਕਿਹਾ ਕਿ ਇਹ ਇੱਕ ਧੰਨਵਾਦ ਮੀਟਿੰਗ ਸੀਗੀ, ਘਰ ਦੇ ਵਿੱਚ ਹੀ ਮੀਟਿੰਗ ਸੀਗੀ।
ਜੀ।
ਵਲੰਟੀਅਰਸ ਵੀ ਤਾਂ ਤੁਹਾਡੀ ਫੈਮਿਲੀ ਦੇ ਮੈਂਬਰ ਹੁੰਦੇ ਨੇ ਜਿਹੜੇ ਐਮਐਲਏ ਨੇ ਉਹ ਵੀ ਤੁਹਾਡੀ ਫੈਮਿਲੀ ਹੈ, ਸਰਕਾਰ ਦੀ ਫੈਮਿਲੀ ਦੇ ਮੈਂਬਰ ਨੇ ਸਾਰੇ।
ਜੀ,
ਅਸੀਂ ਫੈਮਿਲੀ ਦੇ ਵਿੱਚ ਬੈਠ ਕੇ ਹੀ ਗੱਲ ਕੀਤੀ ਹੈ ਅਸੀਂ ਜਿਹੜਾ ਪਾਰਟੀ ਪਲੇਟਫਾਰਮ ਤੇ ਮੈਂ ਗੱਲ ਕੀਤੀ ਹੈ, ਪਾਰਟੀ ਪਲੇਟਫਾਰਮ ਤੋਂ ਬਾਹਰ ਨਹੀਂ ਗਿਆ।
ਜੀ।
ਅਸੀਂ ਸਾਰੇ ਇਕੱਠੇ ਹਾਂ, ਕੋਈ ਐਸੀ ਗੱਲ ਨਹੀਂ ਹੈ, ਅਸੀਂ ਮਾਨ ਸਾਹਿਬ ਦੇ ਨਾਲ ਖੜੇ ਹਾਂ।
ਹਾਂਜੀ।
ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਜਿਹੜੀਆਂ ਗਰੰਟੀਆਂ ਅਸੀਂ ਦੇ ਕੇ ਆਏ ਸੀ ਲੋਕਾਂ ਨੂੰ, ਜੋ ਅਸੀਂ ਕਹਿ ਕੇ ਆਏ ਸੀ ਬਦਲਾਵ ਦੀ ਰਾਜਨੀਤੀ, ਉਹਦੇ ਵਾਸਤੇ ਸਾਨੂੰ ਜਿਹੜੀ ਹੈ ਜ਼ਿਆਦਾ ਮਿਹਨਤ ਕਰਨ ਦੀ ਲੋੜ ਹੈ।
ਜੀ, ਜੀ। ਤਾਂ ਐਮਐਲਏ ਸਾਹਿਬ, ਜਿਸ ਤਰ੍ਹਾਂ ਮੈਂ ਕਿਹਾ ਕਿ ਪਹਿਲਾਂ ਤੁਸੀਂ ਇਹ ਗੱਲ ਕਦੇ ਸੀਐਮ ਸਾਹਿਬ ਦੇ ਕੰਨੀ ਕੱਢੀ ਆ ਕਿ ਇੱਥੋਂ ਨਸ਼ਾ ਨਹੀਂ ਰੋਕਿਆ ਜਾ ਰਿਹਾ?
ਸੀਐਮ ਸਾਹਿਬ ਨਾਲ ਵੀ ਗੱਲ ਹੋਈ ਆ, ਔਰ ਉਸ ਤੋਂ ਇਲਾਵਾ ਜਦੋਂ ਮੈਨੂੰ ਯਾਦ ਹੈ ਮੈਂ ਜਦੋਂ ਐਮਐਲਏ ਬਣਿਆ ਸੀ, ਸਭ ਤੋਂ ਪਹਿਲਾਂ ਕਮਿਸ਼ਨਰ ਡਾਕਟਰ ਸੁਖਚੈਨ ਸਿੰਘ ਗਿੱਲ ਸੀਗੇ ਉਹਨਾਂ ਨਾਲ ਮੈਂ ਪਹਿਲੇ ਮੀਟਿੰਗ ਕੀਤੀ।
ਜੀ,
ਪਹਿਲੀ ਮੀਟਿੰਗ 'ਚ ਮੈਂ ਉਹਨਾਂ ਨੂੰ ਇੱਕੋ ਹੀ ਮੇਰਾ ਪੁਆਇੰਟ ਸੀਗਾ ਕਿ ਇੱਕ ਦੜਾ ਸੱਟਾ ਔਰ ਇੱਕ ਨਸ਼ਾ ਜਿਹੜਾ ਅਸੀਂ ਅੰਮ੍ਰਿਤਸਰ ਚੋਂ ਖਤਮ ਕਰਨਾ ਉਹਨਾਂ ਦੀ ਟ੍ਰਾਂਸਫਰ ਹੋ ਗਈ, ਫਿਰ ਆ ਗਏ ਅਰੁਣਪਾਲ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਤੋਂ, ਉਹਨਾਂ ਨਾਲ ਗੱਲ ਕੀਤੀ।
ਜੀ।
ਉਹਨਾਂ ਨੂੰ ਵੀ ਮੈਂ ਕੋਈ ਮੇਰਾ ਇੱਕੋ ਹੀ ਏਜੰਡਾ ਸੀ, ਬਾਕੀ ਏਜੰਡੇ ਤੇ ਹੈ ਹੀ ਨੇ, ਪੀਣ ਵਾਲੇ ਪਾਣੀ ਦਾ, ਸੀਵਰੇਜ ਦਾ, ਸਫਾਈ ਦਾ ਉਹ ਤੇ ਹੈ ਹੀ ਨੇ, ਸੈਕੰਡਰੀ ਨੇ, ਮਗਰ ਪ੍ਰਾਇਮਰੀ ਮੇਰਾ ਸੀਗਾ ਕਿ ਅਸੀਂ ਕਿਸੇ ਤਰੀਕੇ ਨੂੰ ਨਸ਼ੇ ਨੂੰ ਔਰ ਦੜੇ ਸੱਟੇ ਨੂੰ ਅਸੀਂ ਖਤਮ ਕਰੀਏ।
ਜੀ,
ਉਹਨਾਂ ਦੀ ਟ੍ਰਾਂਸਫਰ ਹੋ ਗਈ। ਉਸ ਤੋਂ ਬਾਅਦ ਆ ਗਏ ਜਸਕਰਨ ਜੀ, ਉਹਨਾਂ ਨਾਲ ਵੀ ਉਹ ਵੀ ਕਹਿਣ ਕਿ ਡਾਕਟਰ ਸਾਹਿਬ ਜਦੋਂ ਤੁਸੀਂ ਆਉਂਦੇ ਹੋ ਇੱਕੋ ਹੀ ਗੱਲ ਕਰਦੇ ਹੋ।
ਹੂੰ।
ਮੈਂ ਕਿਹਾ ਯਾਰ ਅਸੀਂ ਇਹ ਕਹਿ ਕੇ ਆਏ ਹਾਂ ਸਰਕਾਰ 'ਚ ਕਿ ਅਸੀਂ ਇਹ ਜਲਦੀ ਤੋਂ ਜਲਦੀ ਖਤਮ ਕਰਾਂਗੇ। ਫਿਰ ਉਹਨਾਂ ਦੀ ਟ੍ਰਾਂਸਫਰ ਹੋ ਗਈ, ਫਿਰ ਨੌਨਿਹਾਲ ਜੀ ਆ ਗਏ ਫਿਰ ਉਹਨਾਂ ਨੂੰ ਮੈਂ ਕੋਈ ਇਹੋ ਹੀ ਗੱਲ, ਜਿਸ ਤਰ੍ਹਾਂ ਕੋਈ ਕਮਲਾ ਨਹੀਂ ਤਾਂ ਬੰਦਾ ਕਮਲਾ ਹੋ ਜਾਂਦਾ ਵੀ ਆਪਾਂ ਇਹਨੂੰ ਖਤਮ ਕਰੀਏ, ਇਹਨੂੰ ਨਸ਼ੇ ਦੀ ਲਾਹਨਤ ਨੂੰ ਖਤਮ ਕਰੀਏ ਪੰਜਾਬ ਚੋਂ ਪਰ ਇਹ ਨੈਕਸਸ ਜੀ ਇੰਨਾ ਸਟਰੋਂਗ ਹੈ ਔਰ ਬਾਰਡਰ ਏਰੀਆ ਹੋਣ ਕਰਕੇ ਇਹਦੇ ਥੋੜੀਆਂ ਸਾਨੂੰ ਮੁਸ਼ਕਲਾਂ ਆ ਰਹੀਆਂ।
ਜੀ। ਹੂੰ ਹੂੰ ਜੀ।
ਜਲਦੀ ਇੱਥੇ ਅਸੀਂ ਇਹ ਜਿਹੜੀ ਵਿਕਟਰੀ ਆ ਉਹ ਪਾ ਲਾਂਗੇ।
ਡਾਕਟਰ ਸਾਹਿਬ, ਜਿਵੇਂ ਸਰਕਾਰ ਦਾ ਅੱਧਾ ਸਮਾਂ ਲੰਘ ਚੁੱਕਿਆ, ਅੱਧਾ ਸਮਾਂ ਰਹਿ ਗਿਆ, ਤਕਰੀਬਨ ਦੋ ਕੁ ਸਾਲ ਆਪਾਂ ਮੰਨ ਲਈ ਕਿ ਹੋਰ ਰਹਿ ਗਏ ਨੇ, ਤੁਹਾਨੂੰ ਲੱਗਦਾ ਨਹੀਂ ਕਿ ਜੇ ਨਾ
ਪੌਣੇ ਤਿੰਨ ਸਾਲ ਪਏ ਆ?
ਚਲੋ ਮੰਨ ਲਈਏ ਅਖੀਰ ਤੇ, ਚਲੋ ਇਹ ਆ ਵੀ ਚੋਣਾਂ ਚੂਣ ਵਾਲੇ ਪਾਰਟੀਆਂ ਆਪਦੇ ਵਾਲੇ ਪਾਸੇ ਰੁੱਝ ਜਾਂਦੀਆਂ ਨੇ, ਚਲੋ ਮੰਨ ਤਿੰਨ ਵੀ ਪੌਣੇ ਤਿੰਨ ਸਾਲ ਵੀ ਮੰਨ ਲਈਏ, ਤਾਂ ਲੱਗਦਾ ਨਹੀਂ ਜੇ ਇਹ ਸਮਾਂ ਵੀ ਇੰਨੀ ਤੇਜ਼ੀ ਦੇ ਨਾਲ ਲੰਘਦਾ ਰਿਹਾ ਤਾਂ ਲੋਕਾਂ ਦੇ ਨਾਲ ਇੱਕ ਬਹੁਤ ਵੱਡੀ ਵਾਅਦਾ ਖਿਲਾਫੀ ਹੋ ਜਾਏਗੀ? ਕਿਉਂਕਿ ਇਹ ਸਰਕਾਰ ਤੇ ਜੇ ਗੱਲ ਕਰੀਏ, ਮੁੱਖ ਮੁੱਦਾ ਹੀ ਇਹਨਾਂ ਦਾ ਤਾਂ ਨਸ਼ਾ ਸੀਗਾ। ਜਿਸ ਤਰੀਕੇ ਅਸੀਂ ਦੇਖਿਆ ਕਿ ਇਹਨਾਂ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਜ਼ਿਆਦਾਤਰ ਉਮੀਦਵਾਰਾਂ ਨੇ ਇਸ ਏਜੰਡਾ ਇਸ ਮੁੱਦੇ ਨੂੰ ਆਪਣੇ ਏਜੰਡੇ ਤੋਂ ਬਾਹਰ ਰੱਖਿਆ, ਚਿੱਟੇ ਤੇ ਗੱਲ ਹੀ ਨਹੀਂ ਹੋਈ।
ਨਹੀਂ, ਅਸੀਂ ਤਾਂ ਦੇਖੋ, ਮੈਂ ਤੇ ਤੁਹਾਨੂੰ ਆਪਣਾ ਦੱਸ ਰਿਹਾ ਕਿ ਮੇਰਾ ਤੇ ਏਜੰਡਾ ਹੀ ਇਹੋ ਹੀ ਰਿਹਾ।
ਜੀ।
ਜਦੋਂ ਕੋਈ ਕਮਿਸ਼ਨਰ ਪੁਲਿਸ ਆਉਂਦਾ, ਦੇਖੋ ਇਹ ਕੰਮ ਤੇ ਜਿਹੜਾ ਪ੍ਰਸ਼ਾਸਨ ਨੇ ਔਰ ਐਮਐਲਏ ਦੇ ਨਾਲ ਮਿਲ ਕੇ ਕੰਪਲੀਟ ਕਰਨਾ ਨਾ, ਸੰਪੂਰਨ ਕਰਨਾ ਹੁੰਦਾ।
ਜੀ। ਜੀ।
ਕੋਈ ਵੀ ਮੰਨ ਲਓ ਜਿਵੇਂ ਡਰੱਗ ਮਿਨੇਸ ਹੈ, ਜਿਹੜੇ ਨਸ਼ੇ ਦਾ ਜਿਹੜਾ ਕਾਰੋਬਾਰ ਹੈ, ਇਹਨੂੰ ਅਸੀਂ ਇਕੱਠੇ ਹੋ ਕੇ ਰਲ ਕੇ ਸਟਰੋਂਗਲੀ ਇਹਨੂੰ ਖਤਮ ਕਰ ਸਕਦੇ ਹਾਂ।
ਜੀ।
ਸੋ ਡੇ ਵਨ ਤੋਂ ਹੀ ਸਾਡਾ ਇਹ ਏਜੰਡਾ।
ਜੀ।
ਬਟ ਮੈਂ ਫਿਰ ਬਾਰ-ਬਾਰ ਇੱਕੋ ਹੀ ਗੱਲ ਤੁਹਾਡੇ ਨਾਲ ਮੈਨੂੰ ਕਰਨੀ ਪੈਂਦੀ ਹੈ ਕਿ ਇਹ ਨੈਕਸਸ ਸਟਰੋਂਗ ਹੋਣ ਕਰਕੇ ਔਰ ਬਾਰਡਰ ਏਰੀਆ ਹੋਣ ਕਰਕੇ, ਕਿਉਂਕਿ ਇਹ ਬਾਰਡਰ ਹੈ ਅੰਮ੍ਰਿਤਸਰ ਜਿਹੜਾ ਹੈ, ਇਹਦੇ ਨਾਲ ਤੁਹਾਨੂੰ ਪਤਾ ਅਟਾਰੀ ਬਾਰਡਰ ਹੈ, ਲਾਹੌਰ ਲੱਗਦਾ ਨਾਲ, ਉਧਰੋਂ ਸਾਰੇ ਬਾਰਡਰ ਬੈਲਟ ਹੋਣ ਕਰਕੇ ਉਸ ਸਾਈਡ ਤੋਂ ਜਿਹੜਾ ਨਸ਼ਾ ਆਉਂਦਾ ਉਹਨੂੰ ਰੋਕਣਾ ਬੜਾ ਮੁਸ਼ਕਿਲ ਹੋ ਰਿਹਾ।
ਜੀ। ਜੀ।
ਹਾਲਾਂਕਿ ਸਾਡਾ ਪੁਲਿਸ ਪ੍ਰਸ਼ਾਸਨ ਜਿਹੜਾ ਬਾਰਡਰ ਤੇ ਬੀਐਸਐਫ ਹੈ, ਉਹ ਵੀ ਕੋਸ਼ਿਸ਼ ਕਰ ਰਹੀ ਹੈ ਮਗਰ ਕਿਧਰੇ ਨਾ ਕਿਧਰੇ ਸਾਨੂੰ ਹੋਰ ਜ਼ਿਆਦਾ ਮਿਹਨਤ ਕਰਨ ਦੀ ਲੋੜ ਹੈ, ਹੋਰ ਜ਼ਿਆਦਾ ਸਖਤੀ ਕਰਨ ਦੀ ਲੋੜ।
ਜੀ, ਅ, ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਹਾਨੂੰ ਮੁਬਾਰਕਬਾਦ ਵੀ ਕਿ ਬਾਨਵੇਂ ਦੇ ਵਿੱਚੋਂ ਤੁਸੀਂ ਪਹਿਲੇ ਹੋ ਜਿਨ੍ਹਾਂ ਨੇ ਜੁਰਤ ਦੇ ਨਾਲ ਇਹ ਗੱਲ ਰੱਖੀ ਆ, ਤੇ ਉਮੀਦ ਆ ਕਿ ਤੁਹਾਨੂੰ ਵੇਖ ਕੇ ਤੁਹਾਡੀ ਅ, ਪਾਰਟੀ ਦੇ ਹੋਰ ਵੀ ਜਿਹੜੇ ਐਮਐਲਏ ਸਾਹਿਬਾਨ ਨੇ ਉਹ ਵੀ ਇਸ ਮਸਲੇ ਨੂੰ ਚੱਕਣਗੇ, ਕਿਉਂਕਿ ਮੈਂ ਫਿਰ ਇੱਕ ਵਾਰ ਕਹਿ ਰਿਹਾ ਕਿ ਜੇ ਇਸ ਪਾਰਟੀ ਕੋਲੇ ਇਲੈਕਸ਼ਨ ਤੋਂ ਪਹਿਲਾਂ ਸਭ ਤੋਂ ਵੱਡਾ ਮੁੱਦਾ ਸੀ ਤਾਂ ਉਹ ਚਿੱਟਾ ਖਤਮ ਕਰਨ ਦਾ ਸੀ। ਤੁਹਾਡੇ ਕੌਮੀ ਕਨਵੀਨਰ ਵੀ ਆਖਦੇ ਨੇ ਕਿ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਚਿੱਟਾ ਖਤਮ ਕਰਾਂਗੇ, ਪਰ ਪੰਜਾਬ ਦੇ ਵਿੱਚ ਲਾਸ਼ਾਂ ਚਿੱਟੇ ਦੇ ਨਾਲ ਉਵੇਂ ਹੀ ਉੱਠ ਰਹੀਆਂ ਨੇ। ਹਰ ਰੋਜ਼ ਅਖਬਾਰਾਂ ਤੇ ਫੋਟੋਆਂ ਤੇ ਸੋਸ਼ਲ ਮੀਡੀਆ ਤੇ ਵੀਡੀਓਜ਼ ਘੁੰਮਦੀਆਂ ਨੇ ਕਿ ਚਿੱਟੇ ਦੇ ਨਾਲ ਇੰਨੇ ਨੌਜਵਾਨਾਂ ਦੀ ਮੌਤ ਜਾਂ ਇੰਨੇ ਨੌਜਵਾਨਾਂ ਦੀ ਮੌਤ। ਪਰ ਤੁਸੀਂ ਇਸ ਲਈ ਤੁਹਾਡਾ ਧੰਨਵਾਦ ਵੀ ਆ ਕਿ ਤੁਸੀਂ ਇਹ ਮਸਲਾ ਚੁੱਕਿਆ ਤੇ ਤੁਹਾਨੂੰ ਦੇ ਵੇਖ ਕੇ ਤੁਹਾਡੀ ਪਾਰਟੀ ਦੇ ਹੀ ਹੋਰ ਵਿਧਾਇਕ ਸਾਹਿਬਾਨ ਵੀ ਇਸ ਮਸਲੇ ਤੇ ਜ਼ਰੂਰ ਗੌਰ ਕਰਨਗੇ ਤੇ ਸਰਕਾਰ ਵੀ ਅ, ਬਿਲਕੁਲ ਕਦਮ ਇੱਥੇ ਜ਼ਰੂਰੀ ਜਿਹੜੇ ਉਠਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਧੰਨਵਾਦ ਗਗਨ ਜੀ।
ਜੀ ਜੀ, ਸ਼ੁਕਰੀਆ ਡਾਕਟਰ ਸਾਹਿਬ।